ਸਤਿ ਸ਼੍ਰੀ ਅਕਾਲ, ਮੈਂ ਹਾਰਤੀ, S M Z News ਦੇਖ ਦਰਸ਼ਕਾਂ ਦਾ ਸਵਾਗਤ ਹੈ। ਨਗਰ ਨਿਗਮ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਕੇ ਕੀਤੀਆਂ ਜਾ ਰਹੀਆਂ ਨੇ ਤੇ ਆਪੋ ਆਪਣੇ ਅ, ਵੱਲੋਂ ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਪੰਜਾਬ ਦੀ ਸੱਤਾ ਦੇ ਵਿੱਚ ਆਪਣੀ ਕਾਬਲੀਅਤ ਜਿਹੜੀ ਹੈ ਉਹ ਦਿਖਾ ਸਕਣ ਤੇ ਜਨਤਾ ਜਿਹੜੀ ਹੈ ਉਹਨਾਂ ਨੂੰ ਉਮੀਦਵਾਰ ਜਿਹੜਾ ਹੈ ਆਪਣੇ ਮਨਪਸੰਦ ਦਾ ਚੁਣ ਸਕਣ। ਤੇ ਇਸ ਦੇ ਨਾਲ ਹੀ ਸਾਡੇ ਨਾਲ ਮੌਜੂਦ ਨੇ ਪਾਰਿਕ ਸ਼ਰਮਾ ਜੀ, ਜੋ ਕਾਂਗਰਸ ਤੋਂ ਨਗਰ ਨਿਗਮ ਚੋਣਾਂ ਦੇ ਵਿੱਚ ਖੜੇ ਹੋਏ ਨੇ, ਮੈਦਾਨ ਦੇ ਵਿੱਚ ਉਤਰ ਗਏ ਨੇ, ਤੇ ਗੱਲਬਾਤ ਕਰਦੇ ਉਹਨਾਂ ਦੇ ਨਾਲ ਕਿ ਆਖਿਰ ਕਿਹੜੇ ਉਹ ਮੇਨ ਮੁੱਦੇ ਨੇ ਜੋ ਜਨਤਾ ਦੇ ਲਈ ਲੈ ਕੇ ਖੜੇ ਹੋਏ ਨੇ, ਨਿੱਤਰੇ ਹੋਏ ਨੇ, ਕਿ ਜਨਤਾ ਨੂੰ ਕਿਸ ਤਰ੍ਹਾਂ ਹੋਰ ਕਿਹੜੇ ਸਮਰਥਨ ਦੇ ਨਾਲ ਉਹ ਵੋਟਾਂ ਨੂੰ ਲੁਭਾਉਣਗੇ ਤੇ ਕਿੰਨੇ ਕੁ ਖਰੇ ਉਤਰਨਗੇ। Hello sir.
Hello ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਹਾਂ ਜੀ ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕੀ ਤਰੀਕ, ਇੱਕੀ ਦਸੰਬਰ ਸ਼ਨੀਵਾਰ ਤੁਸੀਂ ਸਾਨੂੰ ਵੋਟ ਪਾਓ ਅਤੇ ਕਾਂਗਰਸ ਪਾਰਟੀ ਨੂੰ ਬਹੁਮਤ ਨਾਲ ਜਿਤਾਓ। ਲੋਕ ਸਭਾ ਚ ਚੁਣਾਵਾਂ ਵਿੱਚ ਆਪਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀਗਾ, ਪਰ ਨਤੀਜੇ ਕੀ ਨੇ ਸਾਡੇ ਸਾਡੇ ਸਾਹਮਣੇ ਨੇ। ਪਰ ਮੈਂ ਕਿਸੇ ਦੀ ਨਿੰਦਾ ਨਹੀਂ ਕਰਨਾ ਚਾਹੁੰਦਾ, ਨਾ ਮੈਂ ਕਿਸੇ ਨੂੰ ਚੈਲੰਜ ਕਰਨਾ ਚਾਹੁੰਦਾ। ਮੈਂ ਕਹਿੰਦਾ ਵਾਂ ਕਿ ਇੱਕ ਵਾਰੀ ਮੈਨੂੰ ਮੌਕਾ ਦਿੱਤਾ ਜਾਵੇ ਸੇਵਾ ਦਾ, ਅਤੇ ਮੈਂ ਜੋ ਮੇਰੀ ਸੋਚ ਹੈ, ਮੈਂ ਆਪਣੀ ਸੋਚ ਦੇ ਹਿਸਾਬ ਨਾਲ ਮੈਂ ਆਪਣੇ ਏਰੀਏ 'ਚ ਕੀ ਚਾਹੁੰਦਾ ਵਾਂ, ਕੀ ਪਲੈਨਿੰਗ ਮੈਂ ਦਿਖਾਉਣਾ ਚਾਹੁੰਦਾ, ਉਹਨੂੰ ਮੈਂ ਇੰਪਲੀਮੈਂਟ ਕਰ ਸਕਾਂ। ਇਸ ਲਈ ਮੈਂ ਚਾਹੁੰਦਾ ਕਿ ਤੁਸੀਂ ਮੈਨੂੰ ਵੋਟ ਪਾਓ।
ਅ, ਪਾਰਿਕ ਜੀ, ਜਿਸ ਤਰੀਕੇ ਨਾਲ ਹੁਣ ਤੁਹਾਨੂੰ ਅ, ਕਾਂਗਰਸ ਦੇ ਵੱਲੋਂ ਮਾਣ ਬਖਸ਼ਿਆ ਗਿਆ, ਪਹਿਲੀ ਵਾਰ ਤੁਹਾਨੂੰ ਟਿਕਟ ਮਿਲੀ ਹੈ, ਤਾਂ ਕਿਸ ਤਰ੍ਹਾਂ ਅ, ਫ- ਮਹਿਸੂਸ ਹੋ ਰਿਹਾ?
ਨਹੀਂ, ਇੱਦਾਂ ਦੀ ਗੱਲ ਨਹੀਂ ਜੀ। ਸਾਡੀ ਫੈਮਿਲੀ ਸ਼ੁਰੂ ਤੋਂ ਸਾਇਲੈਂਟਲੀ ਕਾਂਗਰਸ ਲਈ ਵਰਕ ਕਰਦੀ ਆ ਰਹੀ ਹੈ ਅਤੇ ਪਿਛਲੀ ਵਾਰ ਵੀ ਮੈਂ ਵਰਕ ਵਰਕਿੰਗ ਕਰ ਰਿਹਾ ਸੀਗਾ ਕਾਂਗਰਸ ਵਾਸਤੇ, ਅਤੇ ਮੌਕਾ ਮੈਨੂੰ ਹੁਣ ਮਿਲਿਆ ਅਤੇ ਮੈਂ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਅਤੇ ਮਤਲਬ ਮੈਂ ਕੋਈ ਵਿਸ਼ਵਾਸ ਦਿਲਾਉਂਦਾ ਕਿ ਮੈਂ ਉਹਨਾਂ ਦੇ ਜੋ ਉਹਨਾਂ ਦੀ ਸੋਚ ਹੈ ਮੈਨੂੰ ਲੈ ਕੇ, ਮੈਂ ਉਸ ਸੋਚ 'ਤੇ ਖਰਾ ਉਤਰਾਂਗਾ।
ਕਿਹੜੇ ਕਿਹੜੇ ਮੁੱਦੇ ਲੱਗਦੇ ਆ ਕਿ ਜੋ ਅ, ਸੱਤਾ ਸਰ ਜੇ ਹੈਗੀ ਜਿਹੜੀ ਸਰਕਾਰ ਉਸ ਦੇ ਨਾਲ ਨਹੀਂ ਹੋਏ ਨੇ ਤੇ ਉਹ ਮੁੱਦਿਆਂ ਨੂੰ ਮੈਂ ਹੁਣ ਲੈ ਕੇ ਨਿਤਰੂੰਗਾ ਤੇ ਜਨਤਾ ਦਾ ਦਿਲ ਜਿੱਤੂੰਗਾ?
ਤੁਸੀਂ ਦੱਸੋ ਕਿ ਕਿਹੜੇ ਮੁੱਦੇ ਸੋਲਵ ਹੋ ਗਏ ਨੇ? ਕੋਈ ਮੁੱਦਾ ਦੇਖੋ, ਆਪਾਂ ਦੇਖਦੇ ਹਾਂ ਕਿ ਪਤਾ ਨਹੀਂ ਮੈਂ ਜੋ ਉਮੀਦਾਂ ਸੀਗੀਆਂ ਸਾਨੂੰ ਰੂਲਿੰਗ ਪਾਰਟੀ ਤੋਂ, ਉਸ ਹਿਸਾਬ ਨਾਲ ਲੋਕਾਂ ਨੂੰ ਨਹੀਂ ਉਸ ਹਿਸਾਬ ਨਾਲ ਅੱਛਾ ਲੱਗਿਆ ਅਤੇ ਉਹਦਾ ਰਿਜ਼ਲਟ ਵੀ ਸਾਹਮਣੇ ਆ ਜਾਊਗਾ ਇਲੈਕਸ਼ਨਾਂ ਦੇ ਵਿੱਚ। ਬਾਕੀ ਮੁੱਦੇ ਦੇਖੋ ਜੀ, ਕੌਂਸਲ ਦਾ ਕੰਮ ਹੁੰਦਾ ਏਰੀਆ ਡਿਵੈਲਪਮੈਂਟ ਦਾ, ਸਾਫ਼ ਸਫਾਈ ਦਾ, ਪਾਰਕਾਂ ਦੀ ਮੇਨਟੇਨੈਂਸ ਆ, ਇਲੈਕਟ੍ਰੀਸਿਟੀ ਜਿਹੜੀ ਹੈਗੀ ਹੈ ਉਹ ਵੈਲ ਮੇਨਟੇਨਡ ਹੋਵੇ, ਮਤਲਬ ਪ੍ਰੋਪਰ ਨਿਊ ਗ੍ਰਿਡਸ ਦੀ ਰਿਕੁਆਇਰਮੈਂਟ ਹੈਗੀ ਹੈ, ਨਿਊ ਗ੍ਰਿਡਸ ਲੱਗੇ ਜਾਣ। ਮਤਲਬ ਇਹ ਛੋਟੀ ਛੋਟੀ ਬਹੁਤ ਗੱਲਾਂ ਨੇ, ਉਸ ਚੀਜ਼ ਨੂੰ ਆਪਾਂ ਪਲੈਨਿੰਗ ਕਰਕੇ ਇੰਪਲੀਮੈਂਟ ਕਰਾਂਗੇ ਜੀ।
ਕੀ ਲੱਗਦਾ ਤੁਸੀਂ ਆਪਣੇ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਤੁਹਾਨੂੰ ਵੋਟ ਦੇ ਕੇ ਇਸ ਚੋਣ ਮੈਦਾਨ ਦੇ ਵਿੱਚੋਂ ਜਿੱਤੂ?
ਬਸ ਜੀ, ਮੈਂ ਜਿਸ ਇਲਾਕੇ ਤੋਂ ਖੜ੍ਹਾ ਜੀ, ਮੈਂ ਉੱਥੇ ਦਾ ਰਹਿਣ ਵਾਲਾ। ਮੈਂ ਤੀਹ ਸਾਲ ਦਾ ਮਤਲਬ ਇਸ ਇਲਾਕੇ 'ਚ ਰਹਿ ਰਿਹਾ ਅਤੇ ਸਾਰੇ ਮੈਨੂੰ ਮਤਲਬ ਆਪਣਾ ਸਾਰੇ ਮੈਨੂੰ ਫੇਸ ਟੂ ਫੇਸ ਜਾਣਦੇ ਨੇ ਅਤੇ ਸਾਰਿਆਂ ਨੂੰ ਵਿਸ਼ਵਾਸ ਹੈ ਕਿ ਜੇ ਮੈਂ ਇਸ ਵਾਰੀ ਜਿੱਤੂੰਗਾ ਤਾਂ ਮੈਂ ਕੁਛ ਨਾ ਕੁਛ ਜ਼ਰੂਰ ਕਰਾਂਗਾ। ਲੋਕਾਂ 'ਚ ਬਹੁਤ ਵਿਸ਼ਵਾਸ ਹੈ ਅਤੇ ਮੈਂ ਸਭ ਨੂੰ ਚਾਹੁੰਦਾ ਕਿ ਤੁਸੀਂ ਪਲੀਜ਼ ਮੈਨੂੰ ਇੱਕ ਵਾਰੀ ਵੋਟ ਪਾਓ। ਜੇ ਮੈਨੂੰ ਕੋਈ ਨਹੀਂ ਵੀ ਜਾਣਦਾ, ਮੈਂ ਤੁਹਾਡੀ ਸੋਚ 'ਤੇ ਖਰਾ ਉਤਰੂੰਗਾ ਜੀ।
ਅ, ਆਮ ਆਦਮੀ ਪਾਰਟੀ ਅ, ਦੀ ਸਰਕਾਰ ਹੈਗੀ ਸੱਤਾ ਦੇ ਵਿਚਕਾਰ ਤੇ ਉਹ ਜ਼ਿਆਦਾਤਰ ਮੁਹੱਲਾ ਕਲੀਨਿਕਸ ਹੋ ਗਈਆਂ ਜਾਂ ਮਹਿਲਾਵਾਂ ਨੂੰ ਹਜ਼ਾਰ ਤੋਂ ਦੋ ਹਜ਼ਾਰ ਰੁਪਏ ਅਜਿਹੇ ਜਿਹੜੇ ਨੇ ਲੁਭਾਵਣੀ ਚੀਜ਼ਾਂ ਦੇ ਕੇ ਉਹਨਾਂ ਨੂੰ ਲੁਭਾਉਂਦੇ ਨੇ, ਹਨਾ? ਤੇ ਆਪਾਂ ਕਿਹੜੇ ਬੇਸ ਤੇ ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਕਿ ਅਸੀਂ ਕੀ ਕਰ ਸਕਦੇ ਹਾਂ ਵੋਟਰ?
ਦੇਖੋ, ਇੱਕ ਏਰੀਆ ਡਿਵੈਲਪਮੈਂਟ ਲਈ ਰੂਲਿੰਗ ਪਾਰਟੀ ਦੀ ਲੋੜ ਨਹੀਂ ਹੁੰਦੀ ਜੀ। ਰੂਲਿੰਗ ਪਾਰਟੀ ਆਲਰੇਡੀ ਨੁਮਾਇੰਦੇ ਚੂਜ਼ ਹੈਗੇ ਨੇ, ਜੇ ਉਹਨਾਂ ਨੇ ਕੋਈ ਵੀ ਕੰਮ ਕਰਨਾ ਉਹ ਕਰ ਸਕਦੇ, ਆਲਰੇਡੀ ਚੂਜ਼ ਹੋਏ ਹੋਏ ਨੇ ਉਹ ਅਤੇ ਜਨਤਾ ਦੀ ਸੇਵਾ ਲਈ ਹਾਜ਼ਰ ਨੇ ਉਹ, ਠੀਕ ਹੈ ਨਾ ਜੀ। ਸਾਨੂੰ ਜੇ ਤੁਸੀਂ ਐਡ ਔਨ ਕਰਾਓਗੇ, ਅਸੀਂ ਇੱਕ ਤੇ ਇੱਕ ਮਿਲ ਕੇ ਅਸੀਂ ਏਰੀਆ ਡਿਵੈਲਪਮੈਂਟ ਕਰਾਂਗੇ। ਚਾਹੇ ਉਹ ਰੂਲਿੰਗ ਪਾਰਟੀ ਮੇਰੀ ਪਾਰਟੀ ਨਹੀਂ ਹੈਗੀ, ਮੈਂ ਉਹਨਾਂ ਨਾਲ ਪੂਰੇ ਸਹਿਯੋਗ ਨਾਲ ਉਹਨਾਂ ਨਾਲ ਕੋਆਰਡੀਨੇਸ਼ਨ ਰੱਖੂੰਗਾ, ਕਿਉਂਕਿ ਮੈਂ ਆਪਣੀ ਏਰੀਆ ਡਿਵੈਲਪਮੈਂਟ ਚਾਹੁੰਦਾ। ਮੈਂ ਦੋ ਢਾਈ ਸਾਲ ਜਿਹੜੇ ਪੈਂਡਿੰਗ ਨੇ ਸਰਕਾਰ ਆਉਣ 'ਚ, ਮੈਂ ਇਹ ਨਹੀਂ ਕਹੂੰਗਾ ਕਿ ਮੇਰੇ ਪਾਰਟੀ ਦੇ ਵਿਰੁੱਧ ਨੇ। ਜਿਵੇਂ ਜਿੱਤਦਾ ਵਾਂ, ਸਭ ਤੋਂ ਪਹਿਲਾਂ ਉਹਨਾਂ ਕੋਲ ਜਾ ਕੇ ਉਹਨਾਂ ਕੋਲੋਂ ਆਸ਼ੀਰਵਾਦ ਲਊਂਗਾ ਕਿ ਅਸੀਂ ਇਸ ਇਲਾਕੇ ਦੀ ਡਿਵੈਲਪਮੈਂਟ ਕਰਾਉਣੀ ਹੈ।
ਅ, ਅੱਜ ਤੁਹਾਨੂੰ ਮਾਣ ਬਖਸ਼ਿਆ ਹੈ ਕਾਂਗਰਸ ਦੇ ਵੱਲੋਂ, ਕਾਂਗਰਸ ਹਾਈ ਕਮਾਂਡ ਦੇ ਵੱਲੋਂ, ਹਨਾ? ਉਸ ਤੋਂ ਪਹਿਲਾਂ ਤੁਸੀਂ ਇੱਕ ਆਮ ਨਾਗਰਿਕ ਸੀਗੇ, ਤਾਂ ਆਮ ਨਾਗਰਿਕ ਹੋਣ ਦੇ ਚਲਦੇ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਤੇ ਕੀ ਲੱਗਦਾ ਕਿ ਹੁਣ ਜਦੋਂ ਤੁਸੀਂ ਅੱਜ ਅ, ਜਿਸ ਅਹੁਦੇ ਤੇ ਪਹੁੰਚੇ ਹੋ, ਹਨਾ, ਤੇ ਉਸ ਨੂੰ ਕਿਸ ਤਰ੍ਹਾਂ?
ਦੇਖੋ, ਕੋਈ ਇੰਨੀ ਵੱਡੀ ਪ੍ਰੋਬਲਮ ਨਹੀਂ ਹੁੰਦੀ, ਸਿਰਫ ਥੋੜ੍ਹਾ ਜਿਹਾ ਕੋਆਰਡੀਨੇਸ਼ਨ ਬਣਾਉਣਾ ਪੈਂਦਾ ਗੌਰਮੈਂਟ ਅਤੇ ਕੌਂਸਲ ਕੌਂਸਲਰ ਦਾ ਮੇਨ ਕੀ ਮੀਡੀਓਕਰ ਦਾ ਰੋਲ ਹੁੰਦਾ ਜੀ। ਆਮ ਬੰਦੇ ਨੂੰ ਉਹਨੂੰ ਪਹੁੰਚਾਉਣਾ ਕਿ ਤੁਹਾਡਾ ਕਿੱਥੇ ਜਾ ਕੇ ਕੰਮ ਹੋਣਾ ਅਤੇ ਗੌਰਮੈਂਟ ਇੰਪਲੋਈਜ਼ ਨੂੰ ਕੀ ਸਰ ਕਿਸੇ ਟਾਈਮ ਦੇ ਕੇ ਉਹਨਾਂ ਨੂੰ ਅਪੋਇੰਟਮੈਂਟ ਲੈ ਕੇ ਦੇਣੀ ਅਤੇ ਉਹਨਾਂ ਦਾ ਟਾਈਮ ਬਚਾਉਣਾ, ਇਹੀ ਸਾਡਾ ਮੁੱਦਾ ਰਹੇਗਾ ਜੀ।
ਕਿਉਂਕਿ ਆਮ ਆਦਮੀ ਜਿਹੜੇ ਬਹੁਤ ਹੀ ਜ਼ਿਆਦਾ ਖੱਜਲ ਖੁਆਰ ਹੁੰਦਾ ਹੈ, ਕਿਉਂਕਿ ਉਹਨੂੰ ਕੋਈ ਵੀ ਦਿੱਕਤ ਹੁੰਦੀ ਹੈ ਜੀ ਕਾਉਂਸਲਰ ਕੋਲ ਜਾਓ, ਠੀਕ ਹੈ, ਜਾਂ ਮੇਅਰ ਕੋਲ ਜਾਓ, ਤੇ ਅਜਿਹੀਆਂ ਸਮੱਸਿਆਵਾਂ ਹੁੰਦੀਆਂ ਫਿਰ ਟਾਈਮ ਸਿਰ ਮਿਲਦੇ ਵੀ ਨਹੀਂ ਹੈਗੇ ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਦਿੱਕਤ ਆਉਂਦੀਆਂ ਨੇ। ਤਾਂ ਜਦੋਂ ਤੁਸੀਂ ਜੇ ਤੁਹਾਨੂੰ ਵੋਟਰ ਜਿ- ਅ, ਜੇਤੂ ਕਰਦੀ ਹੈ, ਹਨਾ, ਤੁਸੀਂ ਜਿੱਤ ਜਾਂਦੇ ਹੋ, ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਕਿਹੜਾ ਜਨਤਾ ਦੀ ਜਿਹੜੀ ਸਮੱਸਿਆ ਦਾ ਹੱਲ ਕਰੋ?
ਦੇਖੋ, ਮੈਂ ਤੁਹਾਨੂੰ ਫਿਰ ਉਹੀ ਦੁਹਰਾ ਰਿਹਾ ਬਾਰ ਬਾਰ ਕਿ ਇੱਕ ਕੌਂਸਲਰ ਇੱਕ ਮੀਡੀਓਕਰ ਹੈ, ਜਨਤਾ ਅਤੇ ਸਰਕਾਰ ਦੇ ਵਿੱਚ ਇੱਕ ਮੀਡੀਓਕਰ ਹੈ, ਅਤੇ ਉਹ ਮੀਡੀਓਕਰ ਦਾ ਕੰਮ ਅਸੀਂ ਕਰਾਂਗੇ। ਮਤਲਬ ਮੰਨ ਲਓ ਕਿਸੇ ਨੂੰ ਕਾਰਪੋਰੇਸ਼ਨ ਦਾ ਕੰਮ ਆ, ਉਹਨਾਂ ਨੂੰ ਕਾਰਪੋਰੇਸ਼ਨ ਦਾ ਕੰਮ ਕਰਕੇ ਦੇਵਾਂਗੇ, ਕਿਸੇ ਨੂੰ ਬਿਜਲੀ ਮਹਿਕਮੇ ਦਾ ਕੰਮ ਆ, ਉੱਦਾਂ ਕਰਕੇ ਦੇਵਾਂਗੇ, ਕੋਈ ਵਾਟਰ ਸਪਲਾਈ ਦੀ ਦਿੱਕਤ ਹੈ, ਉੱਦਾਂ ਕਰਕੇ ਦੇਵਾਂਗੇ। ਤਾਂ ਹਰ ਇੱਕ ਮੁੱਦੇ ਦੇ ਉੱਤੇ ਕਿਸੇ ਨੂੰ ਵੀ ਕਿਸੇ ਨੂੰ ਪੁਲਿਸ ਤੋਂ ਕੋਆਰਡੀਨੇਸ਼ਨ ਦੀ ਹੈਲਪ ਚਾਹੀਦੀ ਹੈ, ਕੋਈ ਹੋਰ ਚੀਜ਼ ਹੈ, ਜਿੱਥੇ ਵੀ ਮੇਰੀ ਰਿਕੁਆਇਰਮੈਂਟ ਹੋਏਗੀ ਮੈਂ ਉੱਥੇ ਪਹੁੰਚੂੰਗਾ ਅਤੇ ਵੱਧ ਤੋਂ ਵੱਧ ਸੇਵਾ ਕਰਾਂਗਾ ਜੀ। ਅਤੇ ਉਸ ਤੋਂ ਪਲੱਸ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਏਰੀਏ ਨੂੰ ਕਾਮਯਾਬ ਕਰਨ ਲਈ ਲੋਕਾਂ ਦੀ ਸੋਚ ਅੱਛੀ ਹੋਣੀ ਚਾਹੀਦੀ ਹੈ। ਸਰਕਾਰ ਜਿਹੜੀ ਮਰਜ਼ੀ ਹੋਵੇ ਅਤੇ ਜੇ ਤੁਹਾਡੇ ਕੋਲ ਨੁਮਾਇੰਦਾ ਚੰਗਾ ਹੈਗਾ ਤਾਂ ਉਹ ਏਰੀਆ ਆਪਣੇ ਆਪ ਹੀ ਕਾਮਯਾਬ ਹੋ ਜਾਂਦਾ।
ਅ, ਸਰ, ਅ, ਨਗਰ ਨਿਗਮ ਚੋਣਾਂ ਨੂੰ ਲੈ ਕੇ ਸਰਕਾਰ ਨੇ ਬੜੇ ਘੱਟ ਸਮੇਂ ਦੇ ਵਿੱਚ ਤਰੀਕ ਦਾ ਐਲਾਨ ਕੀਤਾ ਹੈ, ਠੀਕ ਹੈ, ਤੇ ਕਿਸ ਤਰ੍ਹਾਂ ਦੀ ਤੁਹਾਨੂੰ ਅ, ਦਿੱਕਤਾਂ ਪਰੇਸ਼ਾਨੀਆਂ ਆਈਆਂ ਵੀ ਤਿਆਰੀਆਂ ਕਰਨ ਦੇ ਵਿੱਚ?
ਦੇਖੋ, ਟਾਈਮ ਤਾਂ ਹੈ ਨਹੀਂ, ਅਸੀਂ ਤੁਹਾਡੇ ਮਾਧਿਅਮ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਕਹਿ ਸਕਦੇ, ਅਪੀਲ ਕਰ ਸਕਦੇ ਹਾਂ, ਅਤੇ ਡੋਰ ਟੂ ਡੋਰ ਵੀ ਨਹੀਂ ਜਾ ਸਕਦੇ ਕਿਉਂਕਿ ਟਾਈਮ ਹੈ ਨਹੀਂ ਬਿਲਕੁਲ ਵੀ। ਅਸੀਂ ਆਪਣਾ ਜਿਹੜਾ ਵਿਚਾਰ ਹੈ ਸੋਸ਼ਲ ਮੀਡੀਆ ਰਾਹੀਂ ਅਤੇ ਤੁਹਾਡੇ ਮਾਧਿਅਮ ਰਾਹੀਂ ਦੇਵਾਂਗੇ ਅਤੇ ਮੈਂ ਅਸੀਂ ਵੋਟਰ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੀ VOTING ਜ਼ਰੂਰ ਕਰੋ। ਇੱਕੀ ਤਰੀਕ ਟਾਈਮ ਹੈਗਾ, ਮਤਲਬ ਜਾਓ ਅਤੇ ਆਪਣੀ ਵੋਟ ਨੂੰ ਰਾਈਟ ਰਾਈਟ ਟੂ ਵੋਟ ਹੈ ਅਤੇ ਆਪਾਂ ਵੋਟ ਕਾਸਟ ਜ਼ਰੂਰ ਕਰੀਏ। Thank you.
Thank you.
Thank you so much sir ਕਿ ਤੁਸੀਂ ਮ- ਆਪਣਾ ਕੀਮਤੀ ਸਮਾਂ ਦਿੱਤਾ ਤੇ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਪਾਰਿਕ ਸ਼ਰਮਾ ਜੀ ਦੇ ਨਾਲ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਨ ਅ, ਕਿਉਂਕਿ ਆਮ ਨਾਗਰਿਕ ਸੀਗੇ ਪਹਿਲਾਂ ਤੇ ਅੱਜ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਤਾਂ ਬਖੂਬੀ ਜਾਣਦੇ ਨੇ ਕਿ ਇੱਕ ਆਮ ਇਨਸਾਨ ਨੂੰ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ ਨੇ, ਤੇ ਉਹਨਾਂ ਦੀ ਸਮੱਸਿਆਵਾਂ ਨੂੰ ਬਖੂਬੀ ਸਮਝਦੇ ਹੋਏ, ਹਰ ਇੱਕ ਜਿਹੜਾ ਆਮ ਵਿਅਕਤੀ ਹੈ ਉਸਦੀ ਦਿੱਕਤਾਂ ਨੂੰ ਸਮਝਦੇ ਹੋਏ ਪਹਿਲ ਦੇ ਆਧਾਰ ਤੇ ਉਹਨਾਂ ਦੀ ਮਦਦ ਕਰਨਗੇ ਤੇ ਜੋ ਉਹਨਾਂ ਦੇ ਵੋਟਰਾਂ ਨੂੰ ਸਮਰਥਨ ਦੀ ਜਿੱਥੇ ਲੋੜ ਪੈਂਦੀ ਹੈ ਉੱਥੇ ਖਰੇ ਉਤਰਨਗੇ। ਧੰਨਵਾਦ।